ਮੇਰੇ ਬ੍ਰਦਰ ਦਾ ਨਾਮ ਹਰਪ੍ਰੀਤ ਸੈੰਗ ਤੇ ਉਹ ਹਾਂਗਕਾਂਗ ਵਿਆਹ ਕਰਾ ਕੇ ਗਿਆ ਸੀਗਾ ਉਧਰ ਤਾਂ ਹੀ ਸਾਰਾ ਹਾਂਗਕਾਂਗ ਦਾ ਵੀਰ ਪਰਿਵਾਰ ਸੀਗਾ 1 ਸਾਲ ਉਹਦੇ ਵਿਆਹ ਨੂੰ ਹੋਇਆ ਪਿਛਲੇ ਸਾਲ ਦਸੰਬਰ ਦੇ ਵਿੱਚ ਉਹਦਾ ਵਿਆਹ ਹੋਇਆ ਸੀ ਉਸ ਤੋਂ 6 ਮਹੀਨੇ ਬਾਅਦ ਉਹਦਾ ਵੀਜ਼ਾ ਆ ਗਿਆ ਸੀ ਤੇ ਕੁੜੀ ਆਪ ਨੂੰ ਲੈਣ ਆਈ ਸੀ ਫਿਰ ਉਸ ਤੋਂ ਬਾਅਦ ਜਦੋਂ ਜੁਲਾਈ ਦੇ ਵਿੱਚ ਚਲੇ ਗਏ ਆ ਤਾਂ ਉੱਥੇ ਜਾ ਕੇ ਉਹ ਸਾਰਾ ਪਰਿਵਾਰ ਆ ਜਿਹੜਾ ਉਹਨਾਂ ਨੇ ਆਪ ਦਾ ਨਜ਼ਰਾ ਸਬਕ ਤਾਂ ਉਹਨਾਂ ਦਾ ਬਦਲ ਗਿਆ ਸੀ ਇਹਦੇ ਪ੍ਰਤੀ ਵਰਤਾਓ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਦਿਮਾਗੀ ਤੌਰ ਤੇ ਨੂੰ ਟੌਰਚਰ ਕਰਦੇ ਰਹੇ ਆ ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਦੋਵੇਂ ਜਣੇ ਵਾਪਸ ਆ ਗਏ ਫਿਰ ਇੱਥੇ ਆ ਕੇ ਜਦੋਂ ਅਸੀਂ ਸਾਰਿਆਂ ਇੱਥੇ ਗੱਲਾਂ ਖੁੱਲੀਆਂ ਵੀ ਕਿਹੜੀ ਗੱਲ ਤੋਂ ਪਰੇਸ਼ਾਨ ਕਰਦੇ ਇਹਨਾਂ ਦੀ ਇਸ ਦੁਬਾਰਾ ਨਵੇਂ ਸਿਰੇ ਤੋਂ ਸੈਟਲਮੈਂਟ ਹੋ ਗਈ ਸੀ ਫਿਰ ਸੈਟਲਮੈਂਟ ਕਰਨ ਤੋਂ ਬਾਅਦ ਫਿਰ ਇੱਕ ਮਹੀਨੇ ਦੇ ਅੰਦਰ ਅੰਦਰ ਬਾਹਰ ਚਲੇ ਗਏ ਸੀ ਤਾਂ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਉਹਦੇ ਫਾਦਰ ਨੇ ਚੱਕੀ ਸੀ ਵੀ ਮੇਰੀ ਕੁੜੀ ਵੀ ਅਸੀਂ ਉਹ ਤਾਂ ਅਗਰੇ ਪ੍ਰੇਸ਼ਾਨ ਨਹੀਂ ਕਰਾਂਗੇ ਵੀ ਅਸੀਂ ਦੀ ਜ਼ਿੰਮੇਵਾਰੀ ਤੇ ਅਸੀਂ ਇਹਨੂੰ ਲੈ ਕੇ ਜਾਵਾਂਗੇ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਉਹਨਾਂ ਨੇ ਵੀ ਪੂਰੀ ਜ਼ਿੰਮੇਵਾਰੀ ਚੱਕੀ ਸੀ ਤੇ ਵੀ ਸਾਡੀ ਜ਼ਿੰਮੇਵਾਰੀ ਆ ਵੀ ਅਸੀਂ ਉਹਨਾਂ ਨਾਲ ਲਿਖਤ ਵੀ ਕਰਨੀ ਚਾਹੁੰਦੇ ਸੀ ਪਰ ਉਹਨਾਂ ਨੇ ਨਹੀਂ ਕੀਤੀ ਵੀ ਅਸੀਂ ਆਪ ਇੱਥੇ ਖੜੇ ਆ ਤੁਹਾਡੇ ਬਰਾਬਰ ਇਸ ਤਰ੍ਹਾਂ ਦਾ ਕੁਝ ਕਦੇ ਵੀ ਨਹੀਂ ਹੋਊਗਾ ਤੇ ਫਿਰ ਉਸ ਤੋਂ ਜਾਣ ਤੋਂ ਬਾਅਦ ਬਸ ਇਹ 10 15 15 ਦਿਨ ਇਕੱਠੇ ਰਹੇ ਆ ਫਿਰ ਉਹਨਾਂ ਨੇ ਉੱਥੇ ਜਾ ਕੇ ਦਾ ਰੂਪ ਬਦਲ ਲਿਆ ਵੀ ਤੁਸੀਂ ਉਧਰ ਜਾ ਕੇ ਸਾਡੇ ਸਾਡੇ ਰਿਸ਼ਤੇਦਾਰਾਂ 'ਚ ਸਾਡੀਆਂ ਗੱਲਾਂ ਦੱਸੀਆਂ ਜਾਂ ਕੁਝ ਵੀ ਕੀਤਾ ਤੇ ਅਸੀਂ ਤੁਹਾਨੂੰ ਹਣਾ ਦੇ ਨੂੰ ਇਥੇ ਦੱਸਾਂਗੇ ਅਸੀਂ ਕੀ ਕਰਕੇ ਦਿਖਾ ਸਕਦੇ ਆ ਤੇ ਉਸ ਤੋਂ ਬਾਅਦ ਉਹਨੇ ਇਹ ਲੱਗ ਰਿਆਂ ਲੱਗ ਪਏ ਇਹਨਾਂ ਦੇ ਆਪਸ ਵਿੱਚ ਡਿਸਪਿਊਟ ਹੋ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਦਾ ਭਰਾ ਕੁੜੀ ਦਾ ਭਰਾ ਕੁੜੀ ਦੀ ਮਦਰ ਫਾਦਰ ਇਵਨ ਕਿ ਕੁੜੀ ਆਪ ਵੀ ਇਹਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੋਂ 1 ਮਿਲੀਅਨ ਡਾਲਰ ਦੀ ਡਿਮਾਂਡ ਕਰਦੇ ਸੀ ਫਿਰ ਇਹਦੀ ਮੇਰੀ ਛੋਟੀ ਸਿਸਟਰ ਵੀ ਉਧਰ ਉਹ ਕਹਿੰਦੇ ਸੀ ਅਸੀਂ ਤੇਰੀ ਸਿਸਟਰ ਨੂੰ ਕੁਝ ਕਰਵਾ ਦਾਂਗੇ ਇਹਨੂੰ ਕਹਿੰਦੇ ਸੀ ਇਸ ਚਾਈਨੋਸ ਪੀਪਲਸ ਨੂੰ ਬੁਲਾ ਕੇ ਅਸੀਂ ਤੁਹਾਡਾ ਤੈਨੂੰ ਮਰਵਾ ਦਾਂਗੇ ਤੇਰੀ ਸਿਸਟਰ ਨੂੰ ਕੁਝ ਕਰਵਾਵਾਂਗੇ ਇਸ ਤਰ੍ਹਾਂ ਦੀਆਂ ਨੂੰ ਲਗਾਤਾਰ ਧਮਕੀਆਂ ਦਿੰਦੇ ਰਹੇ ਇਹਨਾਂ ਦਾ ਡਿਸਪਿਊਟ ਚੱਲ ਗਿਆ ਫਿਰ ਇਹਨਾਂ ਨੇ ਸੈਟਲਮੈਂਟ ਕਰਨ ਦੀ ਵੀ ਜਿਵੇਂ ਚਾਹੁੰਦੇ ਸੀ ਚਲੋ ਇਸ ਵਿੱਚ ਐਡਜਸਟ ਕਰ ਲੈਣਾ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਫਿਰ ਇਹਨੇ ਉਹਨਾਂ ਦੇ ਦਬਾਅ ਦੇ ਵਿੱਚ ਆ ਕੇ ਹੁਣ ਜਿਹੜੀ ਸਾਨੂੰ ਖਬਰ ਮਿਲੀ ਹੈ ਇਹਨੂੰ ਗਏ ਨੂੰ ਤਿੰਨ ਚਾਰ ਚਾਰ ਮਹੀਨੇ ਹੋਏ ਆ ਤੇ ਵੀ ਉਨੇ ਸੁਸਾਈਡ ਕਰ ਲਿਆ ਸਾਨੂੰ ਇਹ ਖਬਰ ਮਿਲੀ ਇਹਨੇ 16 16 ਜਨਵਰੀ ਨੂੰ ਸਾਨੂੰ ਸ਼ਾਮ ਨੂੰ ਖਬਰ ਮਿਲੀ ਆ ਵਿਹਾਰਪੁਰ ਨੇ ਫਾਇਰ ਲੈ ਲਿਆ ਤੇ ਨਾਲ ਦੇ ਜੋ ਰਹਿੰਦੇ ਸੀ ਉਹਨਾਂ ਨੇ ਦੇਖਿਆ ਤੇ ਪਰ ਜੋ ਵੀ ਉਹਦੀ ਹਾਲਤ ਹੈ ਜੇ ਸਾਲ ਦੇ ਵਿੱਚ ਉਹਦੀ ਸਾਨੂੰ ਬੋਡੀ ਮਿਲੀ ਆ ਉਹਦੇ ਕੱਪੜੇ ਫਟੇ ਹੋਏ ਆ ਉਹ ਨਵੇਂ ਕੱਪੜਿਆਂ ਚ ਉਹਨਾਂ ਨੂੰ ਮਿਲਣ ਗਿਆ ਹੋਇਆ ਸੀ ਉਥੋਂ ਆਇਆ ਹੋਣੀ ਵੀਡੀਓ ਰਿਕਾਰਡ ਕੀਤੀਆਂ ਸਾਡੇ ਕੋਲ ਵੀਡੀਓਜ਼ ਹੈਗੀਆਂ ਆਉਂਦੀਆਂ ਜਿਹੜੀਆਂ ਨੇ ਰਿਕਾਰਡ ਕੀਤੀਆਂ ਹੋਈਆਂ ਵੀ ਮੈਂ ਰੋ ਰੋ ਕੇ ਕਹਿ ਰਹੇ ਵੀ ਇਹਨਾਂ ਨੇ ਮੈਨੂੰ ਇੰਜ ਕੀਤਾ ਇਹਨਾਂ ਨੇ ਮੈਨੂੰ ਇੰਜ ਕੀਤਾ ਵੇਰੀ ਉਹਨਾਂ ਦੇ ਜਿਹੜੇ ਉਹਨਾਂ ਨੇ ਉਹ ਇਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀ 1 ਮਿਲੀਅਨ ਡਾਲਰ ਦੀ ਜਾਂ ਉਹਨੂੰ ਧਮਕੀਆਂ ਦੇ ਰਹੇ ਸੀ ਸਾਡੇ ਕੋਲ ਸਾਰੇ ਸਬੂਤ ਵੀ ਹੈਗੇ ਹਨ ਇਹਨਾਂ ਦੇ ਖਿਲਾਫ ਤੇ ਉਸ ਤੋਂ ਬਾਅਦ ਹੁਣ ਸਾਨੂੰ ਇਹੀ ਆਵੇ ਉਹ ਜਿਹੜਾ ਉਹ ਆਉ ਹੋਈ ਉਹਦੀ ਸਾਰੀ ਜੋ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉੱਥੇ ਉੱਥੇ ਕੋਈ ਉਹਨੇ ਸੁਸਾਇਟੀ ਨਹੀਂ ਕੀਤਾਗਾ ਉਹਦੇ ਨਾਲ ਕੁਝ ਹੋਇਆ ਉਹਨੂੰ ਉਹਦੇ ਨਾਲ ਕਤਲ ਕੀਤਾ ਗਿਆ ਉਹ ਫਿਲਹਾਲ ਉਹਦੀ ਬੋਡੀ ਉੱਥੇ ਜਾਂਦਾ ਪੋਸਟਮਾਰਟਮ ਵਗੈਰਾ ਹੋ ਗਿਆ ਕਨਸਲ ਨੂੰ ਕੋਈ ਇਨਫਾਰਮੇਸ਼ਨ ਦੰਨ ਦਿੱਤੀ ਗਈ ਉਹਦੀ ਬਾਡੀ ਹਜੇ ਵੀ ਉੱਥੇ ਹੈ ਜੀ ਅਸੀਂ ਅੱਜ ਪਿਛਲੇ ਵੀਰਵਾਰ ਦੀ ਗੱਲ ਆ ਜੀ ਇੱਕ ਹਫਤਾ ਹੋ ਗਿਆ ਉਹਦੀ ਮੌਤ ਨੂੰ ਤੇ ਉਹਦੀ ਬਾਡੀ ਹਜੇ ਕੁਝ ਵੀ ਉਹਦਾ ਕੋਈ ਪੋਸਟਮਾਰਟਮ ਨਹੀਂ ਹੋਇਆ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀਗੇ ਉਧਰਲੀ ਜਿਹੜੇ ਰੂਲਸ ਆ ਉਧਰਲੀ ਪੁਲਿਸ ਆ ਕੋਈ ਵੀ ਸਾਨੂੰ ਉਹਨਾਂ ਨਾਲ ਕੁਛ ਵੀ ਨਹੀਂ ਬਣ ਕੇ ਜੋ ਮੇਰੀ ਭੈਣ ਵੱਲੋਂ ਐਫ ਆਈ ਆਰ ਫਰਸਟ ਰਿਪੋਰਟ ਆ ਉਹ ਵੀ ਹਜੇ ਤੱਕ ਉੱਤੇ ਫਾਈਲ ਨਹੀਂ ਕੀਤੀ ਗਈ ਤੇ ਕੋਈ ਵੀ ਉਹ ਇਨਫੋਰਮੇਸ਼ਨ ਜੋ ਦੀ ਵੀਡੀਓਜ਼ ਵਗੈਰਾ ਜੋ ਨੂੰ ਚਾਹੀਦੇ ਆ ਕੋਈ ਉਹ ਨਹੀਂ ਮਿਲ ਰਹੀ ਕੁਝ ਹਾਂਜੀ ਜਦੋਂ ਤੁਹਾਨੂੰ ਕਾਲ ਕਰਦਾ ਸੀ ਹਰਪੀਟ ਤੁਹਾਨੂੰ ਦੱਸਦਾ ਸੀਗਾ ਕਿ ਤੁਹਾਨੂੰ ਮੈਂਟਲੀ ਪਰੇਸ਼ਾਨ ਕੀਤਾ ਜਾ ਰਹੀ ਹੈ ਹੋਂ ਦਾ ਕਿਸੇ ਕਿਸੇ ਹੋਂ ਦਾ ਹੋ ਕੇ ਕੁਇਸਤਾ ਦੀ ਕੋ ਗੱਲ ਕੀਤੀ ਉਹਨੇ ਕਦੀ ਹਾਂਜੀ ਉਹ ਸਾਨੂੰ ਇੱਕ ਇੱਕ ਗੱਲ ਦੱਸਦਾ ਸੀਗਾ ਵੀ ਉਹ ਮੈਨੂੰ ਇੰਜ ਕਹਿੰਦੇ ਆਈਵਨ ਕਿ ਉਹਨੇ ਸਾਰੀਆਂ ਜੋ ਰਿਕਾਰਡਸ ਵੀਡੀਓ ਰਿਕਾਰਡਿੰਗ ਉਹਨੇ ਉਹਦੇ ਕੋਲ ਇੰਨੇ ਕ ਜਿਆਦਾ ਉਹਨਾਂ ਦੇ ਅਗੇਂਸਟ ਸਬੂਤ ਸੀਗੇ ਵੀ ਉਹਨੇ ਸਾਰੇ ਵੀਡੀਓ ਆਡੀਓ ਵੀਡੀਓ ਰਿਕਾਰਡਸ ਕਾਲਸ ਤਦ ਜਦੋਂ ਆਪਸ ਵਿੱਚ ਵੀ ਜੋ ਗੱਲਾਂ ਕਰਦੇ ਸੀ ਨਾ ਵੀ ਕਈ ਵਾਰੀ ਉਹ ਰਿਕਾਰਡ ਕਰ ਲੈਂਦਾ ਸੀਗਾ ਇਹਨੇ ਸਾਰੀਆਂ ਸਾਡੇ ਫੋਨਾਂ ਤੇ ਭੇਜੀਆਂ ਹੋਈਆਂ ਉਹਨੇ ਮੰਨ ਕੇ ਪੈਨ ਡਰਾਈਵ ਦੇ ਵਿੱਚ ਪਾ ਕੇ ਪ੍ਰੋਪਰ ਸਬੂਤ ਵੀ ਰੱਖੇ ਹੋਏ ਸੀ ਉਹਨਾਂ ਨੂੰ ਪਤਾ ਵੀ ਸੀ ਉਹਨਾਂ ਨੂੰ ਇਸੇ ਚੀਜ਼ ਦੀ ਪ੍ਰੋਬਲਮ ਵੀ ਸੀਗੀ ਵੀ ਅਸੀਂ ਵੀ ਇਹਨਾਂ ਨੂੰ ਕੁਝ ਕਰ ਨਹੀਂ ਸਕਦੇ ਵੀ ਸਾਡੇ ਅਗੇਂਸਟ ਕਿਉਂਕਿ ਜੋ ਵੀ ਉਹਦੇ ਖਿਲਾਫ ਉਹ ਕਾਰਵਾਈ ਕਰਨ ਕਰਨੀ ਸੀ ਅਸੀਂ ਤੇ ਉਹ ਸਾਰੇ ਸਬੂਤ ਸੀਗੇ ਹਰਪ੍ਰੀਤ ਕੋਲੇ ਤੇ ਸੁਸਾਈਡ ਕਰਨ ਦੀ ਤਾਂ ਉਹਦੀ ਕੋਈ ਇੰਨੀ ਹੈ ਨਹੀਂ ਸੀ ਵੀ ਸੁਸਾਈਡ ਕਰੂ ਜਿੱਤੇ ਬੱਚੇ ਕੋਲ ਇੰਨੇ ਸਾਰੇ ਸਬੂਤ ਹੋਣ ਆਬਦੇ ਸਾਰਿਆਂ ਦੇ ਖਿਲਾਫ ਉਹ ਉਹਨਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਕੁਝ ਉਹ ਬੁਲਾਇਆ ਹੰਗੇ ਤੇ ਉਹ ਗਿਆ ਏ ਉਸ ਤੋਂ ਬਾਅਦ ਆ ਕੇ ਉਹਨੇ ਇਸ ਤਰ੍ਹਾਂ ਦਾ ਕੁਝ ਘਰੇ ਵਾਪਰਿਆ ਵਾ ਤੇ ਉਹਦੇ ਕੋਈ ਇਸ ਤਰ੍ਹਾਂ ਸਾਰਾ ਉਹ ਸ਼ੱਕੀ ਹਾਲਤਾ ਸਾਨੂੰ ਕੋਈ ਵੀ ਸਾਨੂੰ ਯਕੀਨੀ ਨਹੀਂ ਹੈ ਨੀ ਵੀ ਉਹਨੇ ਸੁਸਾਈਡ ਕੀਤਾ ਕਿਹਨਾਂ ਨੇ ਕਿਹਾ ਮੰੰਕੀ ਕਰਦੇ ਅਸੀਂ ਚਾਹੁੰਦੇ ਹਾਂ ਜੀ ਸਾਡੇ ਬੇਟੇ ਨੂੰ ਇਨਸਾਫ ਮਿਲੇ ਹੁਣ ਉੱਥੇ ਸਾਡੀ ਜਿਹੜੀ ਸੁਣਵਾਈ ਹੋਵੇ ਮੇਰੀ ਸਿਸਟਰ ਆਲਰੇਡੀ ਉੱਥੇ ਹੀ ਹੈ ਪਰ ਉਹ ਬੈਠੀ ਹੋਈ ਆ ਤੇ ਉਹ ਰੋਜ਼ ਜਾਂਦੀ ਆ ਸਭ ਕੁਝ ਉਹ ਕਰ ਰਹੀ ਆ ਪਰ ਉਹਨੂੰ ਕੋਈ ਅਜੇ ਤੱਕ ਵੀ ਉਹ ਤਾਂ ਪੋਸਟਮਾਰਟਮ ਤੱਕ ਵੀ ਨਹੀਂ ਹੋਇਆ ਕੋਈ ਉਹਦੀ ਕੋਈ ਥੋੜੀ ਇੱਥੇ ਲਿਆਂਦੀ ਕੋਈ ਚੱਲ ਜਾ ਪ੍ਰੋਸੀਜਰ ਹਾਂਜੀ ਉਹ ਡੈੱਡ ਬਡੀ ਇੱਥੇ ਲਾਉ ਲਿਓ ਉਹਨੇ ਉਹ ਵੀ ਉਹਨੇ ਐਪਲੀਕੇਸ਼ਨਸ ਦਿੱਤੀਆਂ ਹੋਈਆਂ ਵਾ ਪਰ ਅਜੇ ਅਸੀਂ ਤੁਹਾਨੂੰ ਜਿਹੜੀ ਤੁਹਾਨੂੰ ਦੱਸ ਸਕੀਏ ਵੀ ਆ ਇੱਥੋਂ ਤੱਕ ਕਾਰਵਾਈ ਪਹੁੰਚੀ ਆ ਉਹ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸਾਨੂੰ ਕੁਝ ਨਹੀਂ ਪਤਾ ਵੀ ਕਿੱਥੋਂ ਤੱਕ ਕੋਸ਼ਿਸ਼ ਪਹੁੰਚਿਆ ਵੇ ਕੀ ਹੋ ਰਿਹਾ ਵਾ ਉਹ ਸਾਨੂੰ ਕੁਝ ਨਹੀਂ ਪਤਾ ਕੁਝ ਦੱਸ ਨਹੀਂ ਰਹੇ ਉਹ ਤੁਹਾਨੂੰ ਜੀ ਉਹਦਾ ਸਾਰਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਸੀ ਉਹ ਸਾਡੇ ਕੋਲ ਗੱਲ ਵੀ ਕਰਦਾ ਸੀ ਤੇ ਪਰ ਉਹਨੂੰ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਟੌਰਚਰ ਕੀਤਾ ਤੇ ਹੁਣ ਸਾਨੂੰ ਖਬਰ ਮਿਲੀ ਆ ਵੀ ਉਹਨੇ ਸੁਸਾਇਡ ਕੀਤਾ ਪਰ ਸਾਨੂੰ ਉਹ ਤੋਂ ਪਤਾ ਨਹੀਂ ਇਹ ਨਹੀਂ ਕਰ ਨਹੀਂ ਸਕਦਾ ਵੀ ਉਹ ਬਹੁਤ ਸਟਰੋਂਗ ਮੁੰਡਾ ਸੀਗਾ ਪਰ ਇਹਨਾਂ ਨੇ ਜ਼ਿਆਦਾ ਟੌਰਚਰ ਕਰਕੇ ਤੇ ਉਹ ਸੁਸਾਇਡ ਤਾਂ ਕਰ ਹੀ ਨਹੀਂ ਸਕਦਾ ਸੀ ਪਰ ਉਸ ਸਾਨੂੰ ਸ਼ੱਕ ਲੱਗਦਾ ਵੀ ਉਹਨੂੰ ਕੋਦਾ ਮਰਡਰ ਹੋਇਆ ਇਹਦੀ ਜਾਂਚ ਕੀਤੀ ਜਾਵੇ ਸਾਨੂੰ ਇਨਸਾਫ